ਬੀਤੇ ਦਿਨੀ ਹੁਸ਼ਿਆਰਪੁਰ ਦੇ ਰਹੀਮਪੁਰ ਚੌਂਕ ਨਜ਼ਦੀਕ ਮਿੰਨੀ ਬੱਸਾਂ ਵਾਲਿਆਂ ਦੀ ਹੋਈ ਲੜਾਈ ਵਾਲੇ ਮਾਮਲੇ 'ਚ ਉਸ ਵਕਤ ਨਵਾਂ ਮੋੜ ਆ ਗਿਆ, ਜਦੋਂ ਪ੍ਰੈਸ਼ਰ ਬੱਸ ਦੇ ਮਾਲਕ ਵੱਲੋਂ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਨਿਊ ਦੁਆਬਾ ਮਿੰਨੀ ਬੱਸ ਦੇ ਪ੍ਰਬੰਧਕਾਂ ਤੇ ਸਾਜ਼ਿਸ਼ ਰਚ ਕੇ ਆਪਣੀ ਹੀ ਬੱਸ ਤੇ ਹਮਲਾ ਕਰਨ ਦੇ ਦੋਸ਼ ਲਾ ਦਿੱਤੇ ਤੇ ਕਿਹਾ, ਨਿਊ ਦੁਆਬਾ ਮਿੰਨੀ ਬੱਸ ਦੇ ਪ੍ਰਬੰਧਕ ਸ਼ਰੇਆਮ ਅੱਡੇ 'ਚ ਗੁੰਡਾਗਰਦੀ ਕਰਕੇ ਬੱਸਾਂ ਚਲਾਉਂਦੇ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪ੍ਰੈਸ਼ਰ ਬੱਸ ਦੇ ਮਾਲਕ ਪ੍ਰਦੀਪ ਕੁਮਾਰ ਨੇ ਹੋਰਨਾਂ ਕੰਪਨੀਆਂ ਦੀਆਂ ਬੱਸਾਂ ਦੇ ਮਾਲਕਾਂ ਦੀ ਹਾਜ਼ਰੀ 'ਚ ਦੱਸਿਆ ਕਿ ਨਿਊ ਦੁਆਬਾ ਬੱਸ ਵੱਲੋਂ ਸ਼ਰੇਆਮ ਅੱਡੇ 'ਚ ਗੁੰਡਾਗਰਦੀ ਕਰਕੇ ਬੱਸਾਂ ਚਲਾਈਆਂ ਜਾਂਦੀਆਂ ਨੇ ਤੇ ਬੀਤੀ 9 ਜਨਵਰੀ ਨੂੰ ਵੀ ਦੇਰ ਸ਼ਾਮ ਉਕਤ ਬੱਸ ਦੇ ਪ੍ਰਬੰਧਕਾਂ ਵੱਲੋਂ ਇੱਕ ਸਾਜ਼ਿਸ਼ ਤਹਿਤ ਹੀ ਆਪਣੀ ਬੱਸ ਤੇ ਹਮਲਾ ਕਰਵਾਇਆ ਗਿਆ ਸੀ ਤੇ ਸਾਨੂੰ ਜਾਣਬੁੱਝ ਕੇ ਫਸਾਉਣ ਲਈ ਸਾਡੇ ਤੇ ਦੋਸ਼ ਲਾਏ ਗਏ ਨੇ, ਜਦਕਿ ਇਸ ਹਮਲੇ 'ਚ ਸਾਡਾ ਕੋਈ ਵੀ ਹੱਥ ਨਹੀਂ ਹੈ। ਉਹਨਾਂ ਕਿਹਾ ਕਿ 9 ਜਨਵਰੀ ਨੂੰ ਪਹਿਲਾਂ ਬੱਸ ਅੱਡੇ 'ਚ ਉਕਤ ਬੱਸ ਦੇ ਬੰਦਿਆਂ ਵੱਲੋਂ ਸਾਡੇ ਡਰਾਈਵਰ ਅਤੇ ਕੰਡਕਟਰ ਨਾਲ ਕੁੱਟਮਾਰ ਕੀਤੀ ਗਈ ਸੀ ਤੇ ਫਿਰ ਰਹੀਮਪੁਰ ਚੌਂਕ 'ਚ ਆ ਕੇ ਖੁਦ ਹੀ ਆਪਣੀ ਬੱਸ ਤੇ ਹਮਲਾ ਕਰਵਾ ਲਿਆ ਤੇ ਸਾਡਾ ਨਾਮ ਲਾ ਦਿੱਤਾ। ਪ੍ਰਦੀਪ ਕੁਮਾਰ ਨੇ ਦੱਸਿਆ ਕਿ ਪਹਿਲਾਂ ਵੀ ਉਹਨਾਂ ਵੱਲੋਂ ਨਿਊ ਦੁਆਬਾ ਬੱਸ ਦੀ ਥਾਣਾ ਮੇਹਟੀਆਣਾ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਸ ਬੱਸ ਦੇ ਪ੍ਰਬੰਧਕ ਆਪਣੀ ਮਨਮਰਜ਼ੀ ਨਾਲ ਹੀ ਗਲਤ ਸਮੇਂ ਤੇ ਆਪਣੀ ਬੱਸ ਨੂੰ ਚਲਾਉਂਦੇ ਨੇ। ਇਸ ਮੌਕੇ ਹੋਰਨਾਂ ਬੱਸਾਂ ਦੇ ਪ੍ਰਬੰਧਕਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਤੇ ਰੋਕ ਲਗਾਈ ਜਾਵੇ ਤਾਂ ਜੋ ਭਵਿੱਖ 'ਚ ਦੁਬਾਰਾ ਅਜਿਹਾ ਵਰਤਾਰਾ ਨਾ ਵਾਪਰੇ। ਦੂਜੇ ਪਾਸੇ ਨਿਊ ਦੁਆਬਾ ਕੰਪਨੀ ਦੇ ਮਾਲਕ ਦਲਜੀਤ ਸਿੰਘ ਸੰਧੂ ਨੇ ਕਿਹਾ ਕਿ ਪ੍ਰਦੀਪ ਕੁਮਾਰ ਵੱਲੋਂ ਜੋ ਦੋਸ਼ ਉਸ ਉੱਪਰ ਲਾਏ ਜਾ ਰਹੇ ਨੇ, ਉਹ ਸਰਾਸਰ ਝੂਠੇ ਅਤੇ ਬੇਬੁਨਿਆਦ ਨੇ ਤੇ ਅੱਡੇ 'ਚ ਵੀ ਕੋਈ ਲੜਾਈ ਨਹੀਂ ਹੋਈ ਸੀ, ਬਲਕਿ ਦੋਹਾਂ ਬੱਸਾਂ ਦੇ ਡਰਾਈਵਰਾਂ ਅਤੇ ਕੰਡਕਟਰਾਂ ਵਿਚਕਾਰ ਸਿਰਫ ਤੂੰ ਤੂੰ ਮੈਂ ਮੈਂ ਹੀ ਹੋਈ ਸੀ। ਉਹਨਾਂ ਕਿਹਾ ਕਿ ਉਹ ਆਪਣੀ ਬੱਸ ਨੂੰ ਸਹੀ ਸਮੇਂ ਅਨੁਸਾਰ ਹੀ ਚਲਾਉਂਦੇ ਨੇ, ਜਦਕਿ ਪ੍ਰੈਸ਼ਰ ਬੱਸ ਵੱਲੋਂ ਉਹਨਾਂ ਨੂੰ ਬੇਵਜ੍ਹਾ ਤੰਗ ਕੀਤਾ ਜਾਂਦਾ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਮੈਂ ਪ੍ਰਦੀਪ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਾਰੀ ਪਿੰਡ ਹੈ ਜੀ।
ਕਿਹੜੀ ਬੱਸ, ਕੀ ਕੰਪਨੀ ਦੀ ਬੱਸ ਚਲਾ ਰਹੇ ਹੋ ਤੁਸੀਂ?
ਸਾਡੀ ਪ੍ਰੈਸ਼ਰ ਬੱਸ ਹੈ ਜੀ।
ਠੀਕ ਆ ਜੀ, ਤੁਸੀਂ ਹੁਣ ਇੱਥੇ ਇਕੱਠੇ ਹੋਏ ਹੋ, ਕੀ ਇਹ ਮੈਟਰ ਆ ਤੇ ਉਦੋਂ ਜਦੋਂ ਲੜਾਈ ਹੋਈ ਆ ਤੇ ਕੀ ਗੱਲਬਾਤ ਹੋਈ ਸੀ?
ਮੈਟਰ ਸਰ ਇਹ ਆ ਵੀ ਸਾਡੇ 5:26 ਮਿੰਟ ਦਾ ਟਾਈਮ ਹੈ ਅੱਡੇ ਤੋਂ। ਸਾਡਾ ਟਾਈਮ ਅਸੀਂ ਸਵਾਰੀਆਂ ਬਿਠਾਲਦੇ ਪਏ ਸੀ, ਦੁਆਬਾ ਬੱਸ ਵਾਲੇ ਨੇ ਆਣ ਕੇ ਮੂਹਰੇ ਸਾਡੇ ਲਾਈ ਤੇ ਉੱਤਰ ਕੇ ਸਵਾਰੀਆਂ ਲੱਗ ਪਿਆ ਲਾਹੁਣ ਤੇ ਸਾਡੇ ਡਰਾਈਵਰ ਕੰਡਕਟਰ ਨੇ ਉਹਦਾ ਵਿਰੋਧ ਕੀਤਾ ਤੇ ਇਹਨਾਂ ਨੇ ਉਹਦੀ ਕੁੱਟਮਾਰ ਕੀਤੀ। ਡਰਾਈਵਰ ਦੇ ਸੱਟਾਂ ਸੱਟੇ ਜਿੱਦਾਂ ਲੱਗੀਆਂ, ਗੁੱਝੀਆਂ ਵੀ ਲੱਗੀਆਂ, ਕੱਟ ਵੀ ਲੱਗੇ। ਤੇ ਉਹ ਇਹਨਾਂ ਨੇ ਫਿਰ ਨਾ ਜਦੋਂ ਦੇਖਿਆ ਵੀ ਡਰਾਈਵਰ ਦੇ ਸੱਟ ਲੱਗ ਗਈ ਆ, ਤੇ ਇਹਨਾਂ ਨੇ ਗੱਡੀ ਆਪਣੀ ਉੱਥੋਂ ਲੈ ਕੇ ਮੂਹਰੇ ਮੂਹਰੇ ਤੁਰ ਗਏ ਤੇ ਰਹੀਮਪੁਰ ਚੌਂਕ ਦੇ ਵਿੱਚ ਇੱਕ ਪਲਾਨਿੰਗ ਦੇ ਤਹਿਤ ਇਹਨਾਂ ਨੇ ਗੱਡੀ ਉੱਥੇ ਪਹਿਲਾਂ ਹੀ ਲਿਆ ਕੇ ਖੜ੍ਹੀ ਕੀਤੀ ਤੇ ਸਾਡੇ ਵਾਲੀ ਗੱਡੀ ਜਦੋਂ ਆਈ ਆ ਤਾਂ ਉਹਦੇ ਵਿੱਚ ਫੇਰ ਡਰਾਈਵਰ ਨਾਲ ਇਹ ਲੱਗੇ ਖਿੱਚ ਧੂਹ ਕਰਨ ਤੇ ਇਹਨਾਂ ਨੇ ਆਪਣੇ ਉਹ ਗੱਡੀ ਦੀ ਤੋੜ ਭੰਨ ਜੋ ਵੀ ਕੀਤਾ, ਕਿਉਂਕਿ ਸਾਡੇ ਤੇ ਬੱਸ ਦੇ ਵਿੱਚ ਸਵਾਰੀਆਂ, ਸਾਡੇ ਦੇ ਨਾਲ ਇਹਦਾ ਕੋਈ ਲਿੰਕ ਨਹੀਂ ਹੈਗਾ। ਇਹਨਾਂ ਨੇ ਆਪ ਹੀ ਤੋੜ ਭੰਨ ਕਰਕੇ ਵੀ ਲੈ ਵੀ ਇਹਨਾਂ ਨੂੰ ਅਸੀਂ ਮਤਲਬ ਗੱਡੀ ਬਦਮਾਸ਼ੀ ਦੇ ਤੌਰ 'ਤੇ ਚਲਾਉਣਾ ਚਾਹੁੰਦੇ ਇਹ।
ਵੀ ਇਹਨਾਂ ਨੂੰ ਅਸੀਂ ਇੱਦਾਂ ਉਲਝਾ ਕੇ ਰੱਖਣਾ ਆ ਤੇ ਅਸੀਂ ਆਪਣੀ ਗੱਡੀ ਚਲਾਉਣੀ ਆ।
ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਤੁਹਾਡੇ ਤੇ ਕਿ ਤੁਹਾਡੀ ਇੱਕ ਪ੍ਰੈਸ਼ਰ ਬੱਸ ਮੋਹਰੇ ਲਗਾ ਕੇ ਉਹਨਾਂ ਦੀ ਬੱਸ ਰੋਕੀ ਹੈ, ਦੂਜੀ ਪ੍ਰੈਸ਼ਰ ਬੱਸ ਦੇ ਵਿੱਚ ਮੁੰਡੇ ਆਏ ਆ, ਉਹਨਾਂ ਨੇ ਆਉਂਦੇ ਸਾਰ ਹੀ ਤੋੜ ਭੰਨ ਕੀਤੀ ਹੈ ਤੇ ਸਵਾਰੀਆਂ ਨਾਲ ਕੁੱਟਮਾਰ ਕੀਤੀ।
ਸਰ, ਇੱਦਾਂ ਆ, ਸਾਡੀਆਂ ਗੱਡੀਆਂ ਦੋ ਇਕੱਠੀਆਂ, ਇੱਕ ਸਾਰੀ ਨੂੰ ਜਾਂਦੀ ਹੈ, ਇੱਕ ਭੁੰਗਰਨੀ, ਸਾਡੇ ਇਕੱਠੇ ਟਾਈਮ ਆ, ਉਹ ਇਕੱਠੀਆਂ ਹੀ ਜਾਂਦੀਆਂ ਹੈਗੀਆਂ। ਇੱਕ ਗੱਡੀ ਮੂਹਰੇ ਜਾਂਦੀ ਸੀ, ਇੱਕ ਪਿੱਛੇ ਜਾਂਦੀ ਹੋਊਗੀ, ਹੈ ਨਾ? ਉਹਦੇ ਨਾਲ ਤਾਂ ਜਿਹੜਾ ਗੱਡੀ ਦਾ ਟਾਈਮ ਆ, ਉਹਨੇ 4 ਮਿੰਟ ਦਾ ਫਰਕ ਆ। ਰਸ਼ ਦੇ ਵਿੱਚ 4 ਮਿੰਟ ਦੇ ਵਿੱਚ ਤੇ ਇੱਕ ਦੂਜੇ ਨਾਲ ਰਲੀ ਜਾਂਦੀਆਂ ਗੱਡੀਆਂ।
ਤੁਸੀਂ ਕਹਿੰਦੇ ਉਹਨਾਂ ਨੇ ਆਪ ਭੰਨ ਤੋੜ ਕੀਤੀ ਨਾ, ਕਿ ਉਹ ਜੇਕਰ ਉਹਨਾਂ ਨੇ ਭੰਨ ਤੋੜ ਕਰਨੀ ਹੁੰਦੀ, ਤੁਹਾਡੀ ਬੱਸ ਤੇ ਵੀ ਮਾਰਿਆ ਉਹਨਾਂ ਨੇ ਕੁਛ?
ਸਾਡੀ ਬੱਸ ਤੇ ਨਹੀਂ ਮਾਰਿਆ, ਸਾਡੇ ਡਰਾਈਵਰ ਕੰਡਕਟਰ ਨੂੰ ਕੁੱਟਿਆ, ਸਾਡੀ ਬੱਸ ਤੇ ਕੁਛ ਨਹੀਂ ਮਾਰਿਆ। ਅਸੀਂ ਐਂ, ਮਤਲਬ ਝੂਠ ਕਹੀਏ, ਇਹਨੇ ਜੋ ਕੀਤਾ, ਇਹਨਾਂ ਨੇ ਸਿਰਫ ਪਲਾਨਿੰਗ ਇਹ ਬਣਾਈ ਵੀ ਅਸੀਂ ਇਹਨਾਂ ਦੀ ਗੱਡੀ ਨੂੰ, ਇਹਨਾਂ ਨੂੰ ਗੁੰਮਰਾਹ ਕਰਕੇ ਇਹ ਸਾਜ਼ਿਸ਼ ਇਹਨਾਂ ਨੇ ਤਾਂ ਕਰਕੇ ਬਣਾਈ ਆ। ਅਸੀਂ ਥਾਣੇ ਦਰਖਾਸਤ ਦਿੱਤੀ ਉਹ ਸੀਗੀ, ਉੱਥੇ ਇਹਨਾਂ ਨੂੰ ਸੱਦਿਆ ਸੀਗਾ ਸਵੇਰ ਨੂੰ 4 ਵਜੇ, 11 ਵਜੇ, ਤੇ 11 ਵਜੇ ਸੱਦਿਆ ਉਹਨਾਂ ਨੇ ਇਹ ਵੀ ਅਸੀਂ ਥਾਣੇ ਨਹੀਂ ਜਾਣਾ, ਅਸੀਂ ਗੱਡੀ ਧੱਕੇ ਨਾਲ ਹੀ ਚਲਾਉਣੀ ਆ, ਵੀ ਜੋ ਮਰਜ਼ੀ ਹੋ ਜਾਏ। ਇਹਨਾਂ ਨੇ ਫਿਰ ਉਹ ਆਪਣੇ ਬੰਦਿਆਂ ਦੀ ਪਲਾਨਿੰਗ ਕਰਕੇ ਸਵੇਰ ਤੋਂ ਹੀ ਇਹ 20-25 ਬੰਦੇ ਨਾਲ ਲੈ ਕੇ ਤੁਰੇ ਫਿਰਦੇ ਸੀਗੇ। ਇਹਨਾਂ ਨੇ ਜੋ ਵੀ ਕੀਤਾ ਆਪਣੀ ਪਲਾਨਿੰਗ ਦੇ ਤਹਿਤ ਕੀਤਾ ਜੋ ਵੀ ਇਹਨਾਂ ਨੇ, ਮਤਲਬ ਸਾਡਾ ਉਹ ਜੇ ਅਸੀਂ ਲੜਨਾ ਝਗੜਨਾ ਹੁੰਦਾ ਤਾਂ ਅਸੀਂ ਸਵੇਰ ਦੇ ਲੜ ਲੈਂਦੇ, ਅਸੀਂ ਥਾਣੇ ਦਰਖਾਸਤਾਂ ਕਾਹਤੇ ਦੇਈ ਜਾਂਦੇ?
ਮਤਲਬ ਨੁਕਸਾਨ ਲਈ
ਮੈਂ 7 ਤਰੀਕ ਨੂੰ 5 ਨੰਬਰ ਮੇਰੀ ਦਰਖਾਸਤ ਉੱਥੇ ਮੇਹਟੀਆਣੇ ਥਾਣੇ ਦਰਜ ਆ, ਉਹਦੇ ਵਿੱਚ ਅਸੀਂ 2-3 ਵਾਰੀ ਗਏ ਆ। ਫਿਰ ਇਹਨਾਂ ਨੂੰ 10 ਵਜੇ ਬੁਲਾਇਆ ਇਹਨਾਂ ਨੂੰ 9 ਤਰੀਕ ਨੂੰ ਵੀ, ਇਹ ਫੇਰ ਨਹੀਂ ਗਏ। ਇਹਨਾਂ ਨੂੰ ਇਹ ਸੀਗਾ ਵੀ ਅਸੀਂ ਥਾਣੇ ਨਹੀਂ ਜਾਣਾ, ਅਸੀਂ ਆਪਣੇ ਇੱਧਰ ਨਜਾਇਜ਼ ਤੌਰ 'ਤੇ ਜਿਹੜਾ ਟਾਈਮ ਲੈ ਕੇ ਤੁਰੇ ਹਾਂ, ਅਸੀਂ ਉਹੀ ਚਲਾਉਣਾ ਆ।
ਕੀ ਲੱਗਦਾ ਜਿਹੜਾ ਇੱਦਾਂ ਭੰਨ ਤੋੜ ਕਰਨੀ ਜਾਂ ਸਵਾਰੀਆਂ ਵਿੱਚ ਸੀਗੀਆਂ, ਕਿਸੇ ਬੱਚੇ ਦੇ ਸੱਟ ਲੱਗਦੀ, ਕਰਨਾ ਠੀਕ ਹੈ ਕਿ ਨਹੀਂ?
ਸਰ, ਇਹ ਤਾਂ ਸਰਾਸਰੀ ਗਲਤ ਗੱਲ ਆ। ਇਹ ਤਾਂ ਕਿਸੇ ਦੇ ਵੀ ਸਵਾਰੀ, ਜੇ ਅਸੀਂ ਬੱਸਾਂ ਵਾਲੇ ਇੱਕ ਦੂਜੇ ਨਾਲ ਇੱਦਾਂ ਤੋੜ ਭੰਨ ਕਰਨ ਲੱਗੇ ਜਾਂ ਕੁਛ, ਠੀਕ ਹੈ, ਉਹ ਤਾਂ ਜੇ ਅਸੀਂ ਕਰਦੇ ਹਾਂ ਦੂਜਾ ਵੀ ਉਹ ਹੈ ਹੀ ਗਲਤ ਹੈ ਇਹ ਤਾਂ ਕੰਮ।
ਮਤਲਬ ਕਿ ਗੁੰਡਾਗਰਦੀ ਕਰਕੇ ਚਲਾਉਣਾ ਚਾਹੁੰਦੇ ਬੱਸਾਂ।
ਇਹ ਗੁੰਡਾਗਰਦੀ ਕਰਨਾ ਚਾਹੁੰਦੇ ਆ। ਇਹਨਾਂ ਕੋਲ 20-25 ਬੰਦੇ ਇਹ ਲੈ ਕੇ ਇਹ ਮਤਲਬ ਸਾਨੂੰ ਨਾ ਇਹਨਾਂ ਨੇ ਇੰਨਾ ਕੁ ਪਰੇਸ਼ਾਨ ਕੀਤਾ ਹੋਇਆ ਵੀ ਬਹੁਤ ਜ਼ਿਆਦਾ। ਅਸੀਂ ਸਾਡੇ 6 ਆਪਰੇਟਰਾਂ ਦਾ ਟਾਈਮ ਟੇਬਲ ਇੱਕ ਆ, ਇਹ ਆਪ ਇਕੱਲਾ ਹੀ ਸਾਰਿਆਂ ਨੂੰ ਖਰਾਬ ਕਰਦਾ।
ਤੁਹਾਡੇ ਨਾਲ ਹੋਰ ਕਿਹੜੀ ਕਿਹੜੀ ਕੰਪਨੀ ਦੇ ਤੁਹਾਨੂੰ ਵਿਅਕਤੀ
ਸਾਡੇ ਇਹ ਜੀ ਆ ਜਾਓ, ਗੌਰਵ ਬੱਸ ਆ ਇੱਧਰ,
ਜੀ? ਇੱਦਾਂ ਹੀ ਬੋਲੋ ਬੋਲੋ।
ਇਹਦੇ ਦੱਸ ਦਿਓ।
ਹਾਂ,
ਇਹ ਗੌਰਵ ਬੱਸ ਆ, ਇਹਨਾਂ ਦੇ ਇਹ ਹਾਲਟੇ ਬਲਡੇ ਤੋਂ ਹੈਗੇ ਦੁਆਬਾ ਬੱਸ ਆ, ਤੇ ਉਹ ਸੈਣੀ ਬੱਸ ਹੈਗੇ ਜੀ। ਸਾਰੇ ਅਸੀਂ ਇੱਕ ਦੂਜੇ ਨਾਲ ਸਹਿਮਤ ਹਾਂ, ਇਹ ਇਕੱਲੇ ਹੀ ਸਾਨੂੰ ਇਹਨਾਂ ਨੇ ਪਰੇਸ਼ਾਨ ਕੀਤਾ ਆ।
ਜਿਹੜੀ ਪ੍ਰੈਸ਼ਰ ਬੱਸ ਆ, ਉਹਦੇ ਓਨਰ ਹੋ ਤੁਸੀਂ?
ਹਾਂਜੀ।
ਠੀਕ। ਹਾਂਜੀ, ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵੰਤ ਸਿੰਘ ਜੀ।
ਕਿਹੜੀ ਕੰਪਨੀ ਦੀ ਬੱਸ ਭਾਈ?
ਮੈਂ ਦੁਆਬਾ ਬੱਸ ਜੀ।
ਠੀਕ ਹੈ ਜੀ। ਭਾਈ ਸਾਹਿਬ ਕਹਿੰਦੇ ਕਿ ਇਹ ਨਿਊ ਦੁਆਬਾ ਵਾਲੇ ਗੁੰਡਾਗਰਦੀ ਦੇ ਜ਼ੋਰ ਤੇ ਬੱਸਾਂ ਚਲਾਉਣੀਆਂ ਚਾਹੁੰਦੇ ਨੇ, ਕਿੰਨੀ ਕੁ ਸੱਚਾਈ ਹੈ ਤੇ ਕੀ ਮੰਗ ਕਰਦੇ ਹੋ ਤੁਸੀਂ?
ਦੇਖੋ, ਅਸੀਂ ਤਾਂ ਇਹ ਮੰਗ ਕਰਦੇ ਹਾਂ, ਪਹਿਲੀ ਗੱਲ ਤਾਂ ਲੜਾਈ ਨਹੀਂ ਹੋਣੀ ਚਾਹੀਦੀ। ਦੇਖੋ, ਸਵਾਰੀਆਂ ਦਾ ਕੀ ਕਸੂਰ ਹੈ ਨਾ ਜੀ। ਜੋ ਸਰਕਾਰ ਨੇ ਸਾਨੂੰ ਟਾਈਮ ਦਿੱਤਾ ਆ, ਪਰ ਸਾਨੂੰ ਪਰਮਿਟ ਦਿੱਤਾ ਆ ਜਾਂ ਸਾਡਾ ਟਾਈਮ ਟੇਬਲ ਬਣਾ ਕੇ ਦਿੱਤਾ ਆ, ਸਾਨੂੰ ਉਹ 'ਤੇ ਚੱਲਣਾ ਚਾਹੀਦਾ। ਸਾਡੇ ਕੋਲ ਟਾਈਮ ਟੇਬਲ ਆ, ਉਹ ਚੈੱਕ ਕੀਤਾ ਜਾਵੇ, ਜਿਹੜਾ ਬੰਦਾ ਗਲਤ ਆ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ।